ਇਹ 'ਚ ਕੋਈ ਦੋ ਰਾਇ ਨਹੀਂ ਕਿ ਪੰਜਾਬ ਦੀ ਤਰੱਕੀ ਵਾਸਤੇ ਜੋ ਯੋਗਦਾਨ shiromani akali dal ਪਾਰਟੀ ਨੇ ਪਾਇਆ, ਆਪਾਂ ਝਾਤ ਮਾਰ ਕੇ ਵੇਖ ਲਈਏ ਪਿਛਲੇ ਸਮੇਂ, ਭਾਵੇਂ ਹਰ ਧਰਮ ਵਾਸਤੇ ਜੋ ਯਾਦਗਾਰਾਂ ਬਣਾਈਆਂ, ਉਹ shiromani akali dal ਦੀ ਸਰਕਾਰ ਸਮੇਂ। ਅੱਜ ਆ ਰਹੇ ਸੀ ਰਸਤੇ ਵਿੱਚ ਥਾਂ ਥਾਂ ਤੇ ਚਿੱਕੜ, ਪੁਲ ਟੁੱਟੇ ਪਏ ਨੇ, ਪਿੰਡਾਂ ਦੇ ਵਿੱਚ ਕੋਈ ਸਰਕਾਰ ਵੱਲੋਂ ਕੰਮ ਨਹੀਂ ਕੀਤੇ ਜਾ ਰਹੇ। ਅੱਜ ਲੋਕ shiromani akali dal ਨੂੰ ਯਾਦ ਕਰ ਰਹੇ ਨੇ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ shiromani akali dal, ਉਹਨਾਂ ਨੇ ਜੋ ਦਿਨ ਰਾਤ ਮਿਹਨਤ ਕਰ ਰਹੇ ਨੇ, ਆਉਣ ਵਾਲਾ ਸਮਾਂ shiromani akali dal ਦਾ ਵਾ। ਇਹ 'ਚ ਕੋਈ ਦੋ ਰਾਇ ਨਹੀਂ ਕਿ ਪੰਜਾਬ ਦੀ ਤਰੱਕੀ ਵਾਸਤੇ ਜੋ ਯੋਗਦਾਨ shiromani akali dal ਪਾਰਟੀ ਨੇ ਪਾਇਆ, ਆਪਾਂ ਝਾਤ ਮਾਰ ਕੇ ਵੇਖ ਲਈਏ ਪਿਛਲੇ ਸਮੇਂ, ਭਾਵੇਂ ਹਰ ਧਰਮ ਵਾਸਤੇ ਜੋ ਯਾਦਗਾਰਾਂ ਬਣਾਈਆਂ, ਉਹ shiromani akali dal ਦੀ ਸਰਕਾਰ ਸਮੇਂ। ਅੱਜ ਆ ਰਹੇ ਸੀ ਰਸਤੇ ਵਿੱਚ ਥਾਂ ਥਾਂ ਤੇ ਚਿੱਕੜ, ਪੁਲ ਟੁੱਟੇ ਪਏ ਨੇ, ਪਿੰਡਾਂ ਦੇ ਵਿੱਚ ਕੋਈ ਸਰਕਾਰ ਵੱਲੋਂ ਕੰਮ ਨਹੀਂ ਕੀਤੇ ਜਾ ਰਹੇ। ਅੱਜ ਲੋਕ shiromani akali dal ਨੂੰ ਯਾਦ ਕਰ ਰਹੇ ਨੇ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ shiromani akali dal, ਉਹਨਾਂ ਨੇ ਜੋ ਦਿਨ ਰਾਤ ਮਿਹਨਤ ਕਰ ਰਹੇ ਨੇ, ਆਉਣ ਵਾਲਾ ਸਮਾਂ shiromani akali dal ਦਾ ਵਾ।